ਆਪਾਂ ਚੱਲ ਗਏ ਲੈਣ ਆਰਓ, ਬਟ ਸਾਨੂੰ ਰਾਹ ਨਹੀਂ ਹੁਣ ਪਤਾ ਲੱਗਾ।
ਨਹੀਂ, ਪੁੱਛ ਲਓ ਬਾਹਰ ਗੱਡੀ ਤੇ ਨਾਲ
ਗੱਡੀ ਵੀ ਆਪਾਂ ਰੱਖ ਲਈ ਵਾ ਮਤਲਬ ਇੱਦਾਂ। ਤੇ ਆਪਾਂ ਮਲਹਾਲ ਗੇਟ ਆ ਕੇ ਮੈਂ ਆਪਣਾ ਸੈਂਪਲ ਇੱਧਰ ਲੈਣਾ ਸੀ ਬੁੱਕ ਦਾ, ਟੂਗੇਦਰ ਵਿਦ ਦਾ।
ਇੱਧਰ ਨੂੰ ਪਾਉਣਾ ਹੁਣ ਇੱਧਰ ਨੂੰ।
ਤੇ
ਹਾਂ, ਹੈਗਾ ਰਾਹ ਵੇ।
ਆ ਜੀ ਹਾਲ ਗੇਟ ਆ,
ਇੱਥੋਂ ਬਾਹਰ ਨਿਕਲਣਾ। ਚਾਹ ਕਰ ਲਓ ਗੱਡੀ ਮਾੜੀ ਜਿਹੀ।
ਵੇਖ ਸਕਦੇ ਜਾਂ ਰਾਹ ਆ ਜੀ ਇਹ ਸਾਡਾ।
ਬਸ ਇੱਥੋਂ ਬਾਹਰ ਨਿਕਲੀ ਤਾਂ ਇਹਨਾਂ ਨੂੰ ਵੀ ਪਤਾ ਪਈ ਫਿਰ ਪਛਾਣ ਕਰਨ ਡਿਆ।
ਹਾਂ, ਅੱਗੇ ਗੱਡੀ ਆ। ਉਹ ਇੱਧਰ ਨੂੰ ਜਾਣਾ। ਹਾਂਜੀ।
ਗਾਇਸ, ਵੇਖੋ ਜਾਮ ਲੱਗਾ ਇੱਧਰਲੇ।
ਆਹ ਗੱਡੀਆਂ ਗਾੜੀ ਤੇ ਕਿਤੇ ਨਿਕਲ ਜੂ ਗੱਡੀ, ਮੁੜ ਜੂਗੀ।
ਇੱਧਰ ਗੱਡੀ ਆ, ਬੈ ਕਰ।
ਆ ਗਏ ਹਾਂ। ਇਹ ਕਿੱਥੇ ਆਏ ਆ? ਇਹ ਕਿੱਥੇ ਆਏ ਆਪਾਂ? ਗੱਡੀ ਲਾਤੀ ਆਪਾਂ। ਮੰਮੀ ਫੜੀ, ਮੈਂ ਜੈਕਟ ਪਾਵਾਂ। ਗਾਇਸ, ਆਪਾਂ ਆਰਓ ਲੈਣ ਆ ਗਏ। ਗਾਇਸ, ਆਪਾਂ ਆਰਓ ਲੈਣ ਆ ਗਏ ਵਾ।
ਫੜ ਗਿਆ।
ਸੜ ਗਿਆ ਵਾ।
ਆਹੋ, ਇਹ ਤਾਂ 50 ਰੁਪਏ ਖੜਨਾ ਪਹਿਲਾਂ। ਇਹ ਗਲੀ ਤੋਂ ਇੱਧਰ ਪੁੱਛ ਕੇ ਚਾਰ ਵਾਰ।
ਆਰਓ ਲੈਣ ਆ ਗਏ ਆਪਾਂ।
3000 3645। ਇਹ 3000 ਦਾ, ਇਹ 3645, ਇੱਕ ਸਾਲ ਤੋਂ ਲਾਉਣ ਵਾਲਾ ਹੀ ਦੇ ਦਿਓ ਮਹਾਰਾਜ। 3000 ਰੁਪਇਆ, 3000।
ਫਾਈਨਲੀ ਆਹ ਵਾਲਾ ਪਸੰਦ ਕੀਤਾ ਆਪਾਂ, ਆਹ ਵਾਲਾ, ਤੇ ਆਪਾਂ ਆਰਓ ਲੈਣ ਆ ਗਏ। ਤੇ ਮਤਲਬ ਆਰਓ ਦੇ ਗਲਾਸ ਗਲੂਸ ਜਿਹੇ ਆ ਤੇ
ਵਾਹ, ਵਧੀਆ ਜੀ, ਵਾਹ, ਵਧੀਆ ਵਧੀਆ, ਤੁਸੀਂ ਸੁਣਾਓ।
ਚੀਜ਼ ਨੀ ਵੇਖਣ ਜਾਂਦੀ।
ਉਹਨਾਂ ਦੁਕਾਨ ਤੇ ਆ ਗਏ
ਹਾਂ, 4 ਵਜੇ ਦੇਖ ਲਿਆ ਤੁਹਾਡਾ ਮੈਸੇਜ।
ਤੇ ਆਪਾਂ ਐਕਚੁਅਲ 'ਚ ਮਤਲਬ ਆਹ ਵਾਲਾ ਪਸੰਦ ਕੀਤਾ।
ਚਲੋ ਠੀਕ ਹੈ, ਤੁਹਾਡੇ ਕੋਲ ਉੱਧਰ ਆ।
ਇਹ ਵਾਲੇ ਦੂਜੇ ਪਿਉਰੀਫਾਇਰ ਵਾਲੇ ਆ।
ਆਹ ਵਾਲਾ ਕਿੰਨੇ ਦਾ ਜਿਹੜਾ ਪਾਸੇ ਦੇ?
ਕਿਹੜੇ ਵਾਲਾ?
ਆਪਾਂ ਅੰਕਲ ਦੀ ਦੁਕਾਨ ਤੇ ਆ ਗਏ ਵਾ। ਤੁਹਾਡੀ ਆਪਣਾ ਐਡਰੈਸ ਦੱਸੋ।
ਲਕਸ਼ਮੀ ਇਲੈਕਟ੍ਰੋਨਿਕ, Johnson market.
ਹਾਂਜੀ। ਇਹ ਮਤਲਬ ਨਹੀਂ, ਜੌਨਸਨ ਮਾਰਕੀਟ।
ਜਨਸਨ ਮਾਰ ਆਏ।
Johnson market.
ਮਤਲਬ ਹੋਲਸੇਲ ਇੱਥੇ?
ਹਾਂਜੀ, ਸਾਡੇ ਕੋਲ ਹੋਲਸੇਲ ਰੇਟ ਤੇ ਮਿਲਦਾ ਜੀ ਯਾਰ।
ਠੀਕ ਆ। ਵੱਖ ਵੱਖ ਪ੍ਰਾਈਸ ਹੋਣੇ ਹਨਾ?
ਹਾਂਜੀ, ਸਾਰੇ ਅਲੱਗ-ਅਲੱਗ ਵਧੀਆ ਕੁਆਲਿਟੀ ਦਾ ਸਮਾਨ ਮਿਲਦਾ ਜੀ।
ਠੀਕ ਹੈ, ਠੀਕ ਹੈ। ਖੁਦ ਤਿਆਰ ਕਰਦੇ ਹੋ?
ਹਾਂਜੀ।
ਹਾਂਜੀ, ਠੀਕ ਹੈ। ਤੇ ਗਾਇਸ, ਆਪਾਂ ਤੇ ਆਹ ਵਾਲਾ ਪਸੰਦ ਕਰ ਲਿਆ ਵਾ ਤੇ
ਜੌਨਸਨ ਮਾਰਕੀਟ ਆ।
ਰਾਮਬਾਗ ਤੋਂ ਵੀ ਰਸਤਾ ਆ ਜਾਂਦਾ, ਹਾਲ ਬਾਜ਼ਾਰ ਤੋਂ ਵੀ
ਜੌਨਸਨ ਮਾਲ।
ਹਾਂਜੀ ਹਾਂਜੀ।
ਰਸਤਾ ਆ ਜਾਂਦਾ।
ਉਹ ਜਿਹੜੀ ਗਲੀ ਰਹਿ ਗਈ ਉਹ।
ਠੀਕ ਹੈ, ਠੀਕ ਹੈ। ਹਾਂ, ਉਹ ਗਲੀ ਜਿਹੜੀ ਆਪਾਂ ਨੂੰ ਗਾਇਸ ਇਹ
ਇਹ ਬਾਹਰ ਆਉਂਦਾ ਹੈਗਾ।
ਠੀਕ ਆ, ਠੀਕ। ਤੇ ਅੰਕਲ ਨੂੰ ਨਹੀਂ, ਤੁਸੀਂ ਕੀ ਕਰਨ ਦੇ ਅੰਕਲ ਜੀ?
ਆ ਕਿੰਨੇ ਦੇ ਵੀਰ ਜੀ ਆਉਂਦਾ?
ਔਰ ਬਣਾ ਦੇ।
ਖੁਦ ਬਣਾਉਂਦੇ?
ਇਹ ਫਲੋਟ ਵਾਲਾ ਹੁੰਦਾ ਕੱਟ ਕਰਨ ਵਾਸਤੇ।
ਖੁਦ ਬਣਾਈ ਦਾ।
ਠੀਕ।
ਕਿੰਨੇ ਦਾ ਮਤਲਬ ਹੈ?
ਕਿੰਨਾ ਟਾਈਮ ਲੱਗਦਾ ਇੱਕ ਮਤਲਬ ਚੀਜ਼ ਬਣਾਉਣ ਨੂੰ?
40 ਮਿੰਟ।
ਹਾਂ ਜੀ, 30 ਰੁਪਏ ਦਾ ਲਾ ਕੇ ਤੇ
ਠੀਕ ਹੈ, ਠੀਕ ਹੈ ਗਾਇਸ।
ਆਰਾਮ ਤੇ।
ਓਕੇ ਓਕੇ
ਉਹਨਾਂ ਆਪ ਨਹੀਂ।
ਗਾਇਸ, ਅੰਕਲ ਨੂੰ ਖੁਦ ਬਣਾਉਂਦੇ।
ਹੁਣ ਜਿਹੜੀ ਜਿਹੜੀ ਚੀਜ਼ ਪਾਇਆ ਕਰਨਾ ਆਪ ਖਾ ਕੇ ਪਵਾ ਕੇ ਲੈ ਜਾਣਾ।
ਤੇ ਅੱਛਾ, ਇੱਦਾਂ ਤਿਆਰ ਕਰਨੇ ਤੁਸੀਂ ਗਾਇਸ, ਜਿਹੜੇ ਹੁੰਦੇ ਨਾ ਬਾਕਸ ਵਗੈਰਾ।
ਛੇ ਗਲਾਸ
ਵੇਖੋ ਇੱਦਾਂ ਸਮਾਨ
ਲੈ ਨਾ ਲਈਏ, ਦੋ ਗਲਾਸ ਨਵੇਂ।
ਦੇ ਵਿੱਚ।
ਤੁਹਾਡੇ ਗਲਾਸ ਚੋਂਦੇ ਬੜੇ, ਉਹਦੇ ਚੁੱਪ ਚੁੱਪ ਕੀ ਜਾਂਦੇ। ਦੋ ਉਹਨੇ ਸਾਰੇ ਲੈ ਲੈਣੇ ਗਲਾਸ, ਬਦਲੇ ਗਲਾਸ ਹੋਏਗਾ, ਬੜੇ ਗੰਦੇ ਹੋਏ ਬੱਚੇ ਅੱਧੇ।
ਇਹ ਕੀ ਮੋਟਰ ਵਿੱਚ ਜਿਹੜੀ ਪਾਉਣੀ ਹਨਾ?
ਇਹ ਟਰਾਂਸਪੇਰੈਂਟ ਹੈਗਾ, ਜਦੋਂ ਗੰਦੇ ਹੋ ਜਾਇਆ ਕਰਨ ਇਹਨੂੰ ਬਦਲਦੇ ਰਿਹਾ ਕਰੋ।
ਹਾਂਜੀ,
ਵੀਰ ਜੀ ਉਹਨਾਂ ਨੇ ਚੈਨਲ ਦੇਤਾ, ਉਹ ਚੈਨਲ ਮੰਗਣ ਦੇ ਸੀ ਤੇ ਆਪਾਂ ਚੈਨਲ ਖੋਲ ਕੇ ਦੇਤਾ ਇਹਨਾਂ ਨੂੰ, ਸਬਸਕ੍ਰਾਈਬ ਵੀ।
ਲਓ ਜੀ।
ਤੇ ਬਾਕੀ ਮਿਲਦੇ ਤੁਹਾਨੂੰ ਹੁਣ ਬਾਅਦ ਵਿੱਚ। ਕੋਈ ਕਿਸੇ ਨੇ ਵੀ ਜੁਆਇਨ ਕਰਨਾ ਹੋਵੇ ਤੇ ਦੁਕਾਨ ਤੇ ਜ਼ਰੂਰ ਆਇਓ, ਪੂਰਾ ਹੋਲਸੇਲ ਰੇਟ ਦਿੰਦੇ, ਹਨਾ ਵੀਰ ਜੀ?
ਹਾਂਜੀ ਹਾਂਜੀ।
ਠੀਕ। ਬਾਕਸ 'ਚ ਪੈਣ ਲੱਗਾ ਵਾ ਹੁਣ ਇਹ ਵਾਲਾ ਆਰਓ ਜਿਹੜਾ ਲਿਆ। ਗਾਇਸ ਵੇਖੋ, ਸ਼ੋਪ ਵੀ ਲੱਗ ਗਈ। ਆਰਓ ਸਾਡਾ ਸਿਲੈਕਟ ਹੋ ਗਿਆ, ਛੇਤੀ ਕਰ ਲਿਆ। ਉਹ ਸਮਾਨ ਆ ਨਾਲ।
ਜਾ ਮੈਨੂੰ ਫੜਾ ਦੇ ਲਿਫਾਫਾ।
ਗਾਇਸ ਜ਼ਰੂਰ ਜੁਆਇਨ ਕਰਿਓ ਸਾਰੇ। ਤੇ ਹੁਣ ਆਪਾਂ ਚੱਲੇ ਵਾਂ ਤੇ ਪਾਪਾ ਲੈ ਕੇ ਬਹਿ ਗਏ ਵਾ ਦੁਕਾਨ। ਇਹ ਐਲਡੀ ਦੀ ਦੁਕਾਨ ਆ।
ਤੇ ਦੂਜੇ ਜਿਹਨੇ ਤੁਹਾਡੇ ਕੋਲ 50 ਰੁਪਏ ਵਾਲਾ ਨੀ ਰੰਗ ਬਰੰਗਾ ਜਿਹਾ।
ਉਹ ਰੰਗ ਬਰੰਗਾ ਵਾਲਾ, ਉਹ ਵਾਲਾ ਮਿਲੇਗਾ ਰੰਗ ਬਰੰਗਾ।
ਗਾਇਸ ਬਲਬ ਲੈਣ ਆ ਗਏ ਮੰਮੀ।
ਆਹੋ, ਉਹ ਛੋਟਾ ਜਿਹਾ ਵੱਡਾ ਖੜਿਆ, ਉਹ ਚੱਲੇ ਨੀ ਤੁਹਾਡੇ ਕੋਲ, ਉੱਧਰ ਖੜਿਆ ਸੀ। ਕਿੰਨੇ ਦਾ ਨਾ ਵੜਦਾ?
ਗਾਇਸ ਆਪਾਂ ਬਲਬ ਲੈਣ ਆ ਗਏ ਅੰਕਲ।
ਦੇ ਦੋ, ਦੇ ਦੋ।
ਅੱਛਾ, ਸ਼ੋਪ ਹੀ।
ਝੂਮਰ ਝੂਮਰ ਵਾ।
ਠੀਕ ਹੈ, ਠੀਕ। ਤੇ ਦੁਕਾਨ ਤੇ ਆ ਗਏ ਆਪਾਂ ਬਲਬ। ਹੈਲੋ ਮੰਮੀ, ਕੀ ਲੈਣਾ ਹੈ?
ਮੈਂ ਕਿਹਾ ਬਲਬ ਲਾਈ ਨਾ ਕੋਈ ਮੇਰਾ ਸਿਰ।
ਆਪਾਂ ਲੈ ਕੇ ਆ ਗਏ ਬਲਬ ਵਗੈਰਾ ਸਾਰਾ ਕੁਝ ਤੇ ਹੁਣ ਆਪਾਂ ਚੱਲੇ ਜੀ ਗੱਡੀ ਕੋਲ। ਤੇ ਗਾਇਸ ਫਾਈਨਲੀ ਆਪਾਂ ਗੱਡੀ 'ਚ ਆ ਗਏ ਵਾਂ। ਸਮਾਨ
ਆਂਟੀ ਆਂਦੀ ਹੈ ਉਦਾਂ ਹੀ।
ਯਾਰ ਗਾਇਸ, ਫਾਈਨਲੀ ਆਪਾਂ ਹੁਣ ਜਾਣਦੇ ਪਏ ਵਾਂ।
ਨਾ ਰੁਕ ਜਾ, ਬਿਲ ਵੇਲਾ ਮੁੰਡਾ।
ਮੈਂ ਲਾ ਲੈਣਾ।
ਮਿਲਦੇ ਹਾਂ ਜੀ ਤੁਹਾਨੂੰ ਬੈਕ ਟੂ ਵਲੌਗ ਬਾਅਦ ਵਿੱਚ। ਸਾਰਾ ਸ਼ਹਿਰ ਸ਼ੁਰ ਘੁੰਮ ਕੇ ਸ਼ਾਪਿੰਗ ਕਰਕੇ ਆ ਗਏ ਤੇ ਆਪਾਂ ਮਤਲਬ ਇੱਥੇ ਬਹੁਤ ਫੇਮਸ ਸਮੋਸੇ ਇਹਨਾਂ ਦੇ ਬਹੁਤ ਜ਼ਿਆਦਾ ਟੇਸਟੀ ਹੁੰਦੇ ਵਾ ਤੇ ਆਪਾਂ ਇਹਨਾਂ ਦੇ ਸਮੋਸੇ ਖਾਣ ਪਏ। ਦੋ ਪਲੇਟ ਬ੍ਰੈਡ, ਇੱਕ ਪਲੇਟ ਬ੍ਰੈਡ ਪਕੌੜਾ ਕਰਾਈ ਵਾ ਤੇ ਬਾਕੀ ਸਮੋਸੇ ਵਾ ਤੇ ਬੜੇ ਫੇਮਸ ਇਹਨਾਂ ਦੇ ਸਮੋਸੇ ਹੁੰਦੇ ਜੋ। ਗਾਇਸ, ਵੇਖ ਸਕਦੇ ਹੋ ਰਿਲਾਇੰਸ ਮਾਰਕੀਟ ਸਾਡੀ, ਉਹ ਆ ਜੀ ਸਾਡੀ ਰਿਲਾਇੰਸ ਮਾਰਕੀਟ। ਤੇ ਮਿਲਦੇ ਤੁਹਾਨੂੰ ਬੈਕ ਟੂ ਵਲੌਗ ਆਪਾਂ। ਪਲੇਟ ਆਪਾਂ ਬ੍ਰੈਡ ਪਕੌੜੇ ਕਰਾ ਲਈ। Hello mummy.
Hello guys.
ਸ਼ਹਿਰੋਂ ਘੁੰਮ ਕੇ ਆਈ ਹਾਂ।
ਆਜੋ ਖਾ ਲਓ ਸਮੋਸੇ।
ਬਸ ਸਮੋਸੇ, ਬ੍ਰੈਡ ਪਕੌੜੇ ਖਾ ਲਓ ਆਣ ਕੇ ਗਾਇਸ ਸਾਰੇ ਜਣੇ। ਬੈਕ ਟੂ ਘਰ ਆ ਗਏ ਆਪਾਂ, ਵੇਖ ਸਕਦੇ ਜੋ ਸਮਾਨ ਰੱਖਣ ਦਾ ਪਏ ਅੰਦਰ। ਵੇਖੋ ਖਲਾਰਾ। ਮੇਰੇ ਸਮਾਨ ਭਾਵੇਂ ਨਾ ਫੜਿਆ, ਆਪਣਾ ਫੜ ਲਓ ਜੋ।
ਆਪਣਾ ਤੂੰ ਫੜ ਕੇ ਲੈ ਆਈ।
ਬੁੱਕ ਹੀ ਪਈ ਮੇਰੀ ਇੱਕ ਪਿੱਛੇ।
ਫੜ ਫੜ ਫਿਰ।
ਗਾਇਸ, ਮੈਂ ਜਲੂਸ ਕੱਢ ਛੱਡਦੀ ਆਪਣੇ ਕੱਪੜਿਆਂ ਦਾ, ਪਰ ਮੰਮੀ ਲਾਈ। ਵੇਖੋ ਹੁਣ ਸਾਰੀ ਸਾਡੀ ਗੱਡੀ ਖਾਲੀ ਹੋ ਗਈ। ਹੁਣ ਪਾਪਾ ਗੱਡੀ ਲਾਉਣ ਚਲ ਗਏ ਵਾ ਤੇ ਆਪਾਂ ਆ ਗਏ ਅੰਦਰ ਘਰ ਵਾ। ਤੇ ਇਸ ਮਿਲਦੇ ਤੁਹਾਨੂੰ ਵਲੌਗ ਬਾਅਦ ਵਿੱਚ।